ਜੀ ਅੰਮ੍ਰਿਤਪਾਲ ਨਾਂ ਦਾ ਨੌਜਵਾਨ ਆ ਤੇ ਇਹਦਾ ਬੇਸਿਕਲੀ ਮੋਡਸ ਆਪਰੈਂਡੀ ਇਹ ਸੀ ਵੀ ਇਹ ਆ ਕੇ ਪੁਲਿਸ ਵਾਲਿਆਂ ਨਾਲ ਫੋਟੋਆਂ ਖਿਚਾਉਂਦਾ ਸੀ, ਉਹਨਾਂ ਨੂੰ ਗੁਲਦਸਤਾ ਦੇ ਕੇ ਕਰਕੇ ਉਸ ਤੋਂ ਬਾਅਦ ਪੁਲਿਸ ਵਾਲਿਆਂ ਤੋਂ ਦੇ ਨਾਂ 'ਤੇ ਠੱਗੀ ਮਾਰਨੀ, ਉਹਨਾਂ ਤੋਂ ਆਮ ਬੰਦਿਆਂ ਤੋਂ ਨਜਾਇਜ਼ ਫੇਵਰ ਲੈਣੇ। ਇਹ ਜਦੋਂ ਗੱਲ ਜੀ ਸਾਡੇ ਸਾਹਮਣੇ ਆਈ, ਇੱਕ ਜਿਹੜਾ ਮਾਮਲਾ ਸੀ ਛੇ ਲੱਖ ਅੱਸੀ ਹਜ਼ਾਰ ਰੁਪਏ ਦਾ, ਇੱਕ ਇਨਕੁਆਇਰੀ ਚੱਲ ਰਹੀ ਸੀ ਸਾਡੇ ਡੀ ਐਸ ਪੀ ਸਾਹਿਬ ਕੋਲ, ਉਹਨਾਂ ਦੇ ਨਾਂ 'ਤੇ ਇਹਨੇ ਛੇ ਲੱਖ ਅੱਸੀ ਹਜ਼ਾਰ ਰੁਪਏ ਦੀ ਠੱਗੀ ਮਾਰੀ। ਉਹ ਬੰਦੇ ਸਾਡੇ ਕੋਲ ਆਏ, ਜਿਹਦੇ ਅ, ਉੱਤੇ ਆਪਾਂ ਮੁਕੱਦਮਾ ਨੰਬਰ ਚੁਰਾਸੀ ਅ, ਦਰਜ ਕੀਤਾ। ਫਿਰ ਜਦੋਂ ਆਪਾਂ ਹੋਰ ਅ, ਘੋਖ ਕੀਤੀ ਇਸ ਗੱਲ ਦੀ ਤਾਂ ਸਾਨੂੰ ਪਤਾ ਲੱਗਿਆ ਇਹਦੇ ਖਿਲਾਫ ਇੱਕ ਹੋਰ ਪੜਤਾਲ ਚੱਲ ਰਹੀ ਹੈ ਆਲਰੇਡੀ ਡੀ ਐਸ ਪੀ ਸਾਹਿਬ ਕੋਲ ਆਪਣੀ। ਉਹਦੇ ਉੱਤੇ ਆਪਾਂ ਇੱਕ ਹੋਰ ਮੁਕੱਦਮਾ ਮੁਕੱਦਮਾ ਨੰਬਰ ਇੱਕ ਸੌ ਦੋ, ਉਹ ਵੀ ਠੱਗੀ ਦਾ ਚਾਰ ਸੌ ਵੀਹ ਦਾ ਦਰਜ ਕੀਤਾ ਗਿਆ। ਅਤੇ ਮੇਰੀ ਇਹੀ ਅਪੀਲ ਹੈ ਸਾਰੇ ਸੰਗਰੂਰ ਵਾਸੀਆਂ ਨੂੰ ਵੀ ਅਮੂਮਨ ਕਾਫੀ ਬੰਦੇ ਸਾਡੇ ਨਾਲ ਆ ਕੇ ਫੋਟੋਆਂ ਖਿਚਾ ਜਾਂਦੇ ਆ। ਸਾਡੀ ਪਬਲਿਕ ਡੀਲਿੰਗ ਪੁਲਿਸ ਨੂੰ ਕਿਉਂਕਿ ਆਮ ਲੋਕਾਂ 'ਚ ਵਿਚਰਨਾ ਪੈਂਦਾ, ਸਾਡੀ ਪਬਲਿਕ ਡੀਲਿੰਗ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਸਿਰਫ ਫੋਟੋ ਦੇ ਆਧਾਰ 'ਤੇ ਕਿਸੇ ਨੇ ਸਾਡੇ ਨਾਲ ਫੋਟੋ ਖਿਚਾਈ ਹੈ, ਉਹਦੇ ਆਧਾਰ 'ਤੇ ਇਹ ਯਕੀਨ ਨਾ ਕਦੀ ਕਰਨ ਵੀ ਇਹ ਸਾਡਾ ਨਜ਼ਦੀਕੀ ਹੈ, ਕਰੀਬੀ ਹੈ। ਦੂਸਰਾ, ਮੇਰੇ ਇਹੋ ਜਿਹੇ ਅਨਸਰਾਂ ਨੂੰ ਬਹੁਤ ਸਖਤ ਮੈਸੇਜ ਹੈ ਵੀ ਜੇ ਕੋਈ ਸਾਡੇ ਨਾਂ 'ਤੇ ਫੇਵਰ ਲੈ ਰਹੇ ਹੋ ਜਾਂ ਇੱਦਾਂ ਦਾ ਕੋਈ ਕੰਮ ਕਰ ਰਹੇ ਹੋ ਤਾਂ ਆਪਣਾ ਵਾਚ ਲਓ, ਨਹੀਂ ਤਾਂ ਬਹੁਤ ਸਖਤ ਕਾਰਵਾਈ ਕੀਤੀ ਜਾਏਗੀ। ਅਤੇ ਸੰਗਰੂਰ ਵਾਸੀਆਂ ਨੂੰ ਇਹ ਅਪੀਲ ਹੈ ਕਿ ਸਾਡੇ ਨਾਂ 'ਤੇ ਕੋਈ ਵੀ ਪੈਸੇ ਦੀ ਜਾਂ ਕਿਸੇ ਵੀ ਤਰ੍ਹਾਂ ਦੀ ਮੰਗ ਕਰੇ, ਸੰਗਰੂਰ ਪੁਲਿਸ ਬਹੁਤ ਹੀ ਨਾਨ ਕਰਪਟ ਅਤੇ ਬਹੁਤ ਹੀ ਸਿੱਧੇ ਚਾਲ ਚੱਲਣ ਦੀ ਪੁਲਿਸ ਹੈ ਅਤੇ ਸਾਨੂੰ ਆ ਕੇ ਦੱਸਿਆ ਜਾਏ, ਸਾਨੂੰ ਐਸ ਐਸ ਪੀ ਸਾਹਿਬ ਨੂੰ ਸਿੱਧਾ ਆ ਕੇ ਦੱਸਿਆ ਜਾਏ, ਆਪਾਂ ਉੱਤੇ ਜ਼ਰੂਰ ਬਣਦੀ ਕਾਰਵਾਈ ਕਰਾਂਗੇ।
ਕੀ ਕੀ ਕੁਝ ਬਰਾਮਦ ਹੋਇਆ ਜੀ ਇਹਦੇ?
ਇਹਦੇ ਵਿੱਚ ਬਰਾਮਦਗੀ ਹੈ ਜੀ, ਇੱਕ ਆ ਪਿਸਟਲ ਹੈ ਜੀ ਅਤੇ ਤੀਹ ਹਜ਼ਾਰ ਰੁਪਇਆ, ਇੱਕ ਵਰਦੀ ਹੈ ਅਤੇ ਇੱਕ ਟੀ ਸ਼ਰਟ ਹੈ ਪੁਲਿਸ ਵਾਲੀ ਜਿਹਦੇ ਪਿੱਛੇ ਪੰ- ਪੰਜਾਬ ਪੁਲਿਸ ਲੱਗਿਆ।
ਇਹ ਵੀ ਵਰਦੀ ਇਹਦੇ ਕੋਲ ਕਿੱਥੋਂ ਆਈ ਜੀ? ਕੀ ਸੀ ਮੁਲਾਜ਼ਮ ਦੀ ਸੀ ਜਾਂ ਇਹਨੇ ਕਿੱਥੋਂ ਕਿੱਥੋਂ ਹਾਇਰ ਕੀਤੀ ਜਾਂ
ਵਰਦੀ ਜੀ ਉਹ ਦੌਰਾਨੇ ਤਫਤੀਸ਼ ਆਪਾਂ ਰਿਮਾਂਡ 'ਚ ਤੁਹਾਨੂੰ ਪੂਰਾ ਕਲੀਅਰ ਕਰ ਦਾਂਗੇ, ਬਟ ਹਜੇ ਤੱਕ ਜਿਵੇਂ ਫੋਟੋਆਂ ਦਿਖਾ ਕੇ ਆਪਣੇ ਆਪ ਨੂੰ ਮੁਲਾਜ਼ਮ ਆਮ ਬੰਦਿਆਂ ਨੂੰ ਸ਼ੋਅ ਕਰਦਾ ਸੀ, ਉੱਦਾਂ ਹੀ ਕਿਸੇ ਟੇਲਰ ਨੂੰ ਆਮ ਕੱਪੜਾ ਮਿਲ ਜਾਂਦਾ ਜੀ ਖਾਕੀ, ਉੱਦਾਂ ਕਰਕੇ ਇਹਨੇ ਕਾਂਸਟੇਬਲ ਦੀ ਵਰਦੀ ਲੈ ਲਈ ਹੋਈ ਹੈ।
ਪਰ ਜਿਹੜੀ ਟੀ-ਸ਼ਰਟ ਹੈ ਜੀ, ਇਹ ਤੇ ਸੇਮ ਉਹੀ ਲੋਗੋ ਹੈ ਜਿਹੜਾ ਪੁਲਿਸ ਦੇ ਅ, ਵਰਦੀ ਦੇ ਉੱਤੇ ਲੱਗਿਆ ਹੁੰਦਾ ਜੀ।
ਬਿਲਕੁਲ ਜੀ, ਇਹ ਆਮ ਟੇਲਰਸ ਕੋਲ ਹੈਗਾ ਜੀ ਲੋਗੋ, ਇਹ ਕੋਈ ਕੰਟਰੋਲਡ ਨਹੀਂ ਹੈ, ਇਹ ਆਮ ਟੇਲਰਸ ਕਢਾਈ ਕਰਕੇ ਮੰਗਵਾ ਲੈਂਦੇ।
ਕੀ ਕੋਈ ਟੇਲਰ ਦੇ ਤੇ ਨਹੀਂ ਇੱਦਾਂ ਦੀ ਕੋਈ ਅ, ਬਣਦੀ ਆਫੈਂਸ ਕੀ ਉਹ ਜਿਵੇਂ ਇੱਦਾਂ ਦੇ ਦਿੰਦੇ ਨੇ ਕੋਈ ਬਿਨਾਂ I card check ਕੀਤੇ ਜਾਂ ਬਿਨਾਂ ਵੈਰੀਫਾਈ ਕੀਤੇ? ਕਿਉਂਕਿ ਇੱਦਾਂ ਤਾਂ ਫਿਰ ਕੋਈ ਵੀ ਟੈਰਰਿਸਟ ਨੂੰ ਆਪਾਂ ਕਹਿ ਲਈਏ ਬੜਾਵਾ ਦੇ ਰਹੇ ਨੇ ਉਹ ਵੀ।
ਬਿਲਕੁਲ ਜੀ, ਆਪਾਂ ਦੌਰਾਨੇ ਤਫਤੀਸ਼ ਜੇ ਟੇਲਰ ਦੀ ਕੋਈ ਵੀ ਮੈਲਾਫਾਈਡ ਇੰਟੈਂਸ਼ਨ ਹੋਈ, ਜੇ ਤਾਂ ਉਹਨੇ ਇਨੋਸੈਂਟਲੀ ਇਹਨੂੰ ਯਕੀਨ ਕਰਕੇ ਵੀ ਇਹ ਪੁਲਿਸ ਵਾਲਾ ਹੈ ਤਾਂ ਉਹਨੂੰ ਵਰਦੀ ਦੇ ਦਿੱਤੀ ਤਾਂ ਕੋਈ ਚੱਕਰ ਨਹੀਂ ਹੈ। ਜੇ ਉਹਦੀ ਕੋਈ ਮੈਲਾਫਾਈਡ ਇੰਟੈਂਸ਼ਨ ਸਾਹਮਣੇ ਆਈ ਤਾਂ ਆਪਾਂ ਜ਼ਰੂਰ ਉੱਤੇ ਵੀ ਐਕਸ਼ਨ ਲਵਾਂਗੇ।
ਕੀ ਰਿਮਾਂਡ ਦੇ ਵਿੱਚ ਸਾਹਮਣੇ ਆਇਆ ਜੀ, ਜਿਸ ਤਰ੍ਹਾਂ ਪਰਿਵਾਰ ਦਾ ਵੀ ਇਹ ਦੋਸ਼ ਸੀ ਕਿ ਸਾਡੇ ਤੋਂ ਪੈਸੇ ਲੈ ਕੇ ਡਿਪਟੀ ਸਾਹਿਬ ਦੇ ਕੋਲੇ ਸਾਨੂੰ ਨਾਲ ਲੈ ਕੇ ਗਿਆ ਸੀ, ਤੇ ਕੀ ਉਹ ਡਿਪਟੀ ਸਾਹਿਬ ਤੱਕ ਪੈਸੇ ਪਹੁੰਚੇ ਸੀ ਜਾਂ ਰਸਤੇ 'ਚ ਹੀ ਕਿਤੇ ਖੁਰਦ ਬੁਰਦ ਇਹਦੇ ਵੱਲੋਂ ਕੀਤੇ ਗਏ?
ਨਹੀਂ, ਬਿਲਕੁਲ ਨਹੀਂ।
ਕਿਉਂਕਿ ਪਰਿਵਾਰ ਨਾਲ ਗਿਆ ਸੀ ਪੈਸੇ ਲੈ ਕੇ ਜੀ ਉਹ।
ਇਹ ਪਰਿਵਾਰ ਦਾ ਇਹ ਦੋਸ਼ ਸੀ ਵੀ ਸਾਨੂੰ ਇੱਥੇ ਇਹਨੇ ਗੱਡੀ 'ਚ ਬਿਠਾ ਕੇ ਸਾਡੇ ਤੋਂ ਪੈਸੇ ਲਏ ਅਤੇ ਬਾਅਦ 'ਚੋਂ ਇਹ ਡਿਪਟੀ ਸਾਹਿਬ ਨਾਲ ਆਪ ਮਿਲ ਕੇ ਸਾਡਾ ਇਹਨੇ ਕੰਮ ਕਰਾਉਣ ਦੀ ਸਾਨੂੰ ਵਿਸ਼ਵਾਸ ਦਵਾਇਆ।
ਨਹੀਂ, ਉਹ ਕਹਿ ਰਹੇ ਸੀ ਡਿਪਟੀ ਸਾਹਿਬ ਦੇ ਕਮਰੇ ਤੱਕ ਨਾਲ ਗਏ ਆ ਜੀ, ਉਹਦੇ ਉਹ ਜੇਬ 'ਚ ਪੈਸੇ ਪਾ ਕੇ ਲੈ ਕੇ ਗਏ ਤੇ ਕਮਰੇ ਦੇ ਬਾਹਰ ਸਾਨੂੰ ਬਿਠਾ ਕੇ ਤੇ ਆਪ ਅੰਦਰ ਚਲਾ ਗਿਆ।
ਨਹੀਂ ਜੀ, ਇਹ ਇਹੋ ਜਿਹੀ
ਮੇਰੇ ਕੋਲ ਇੰਟਰਵਿਊ ਹੈ ਜਿਹਦੇ ਮੈਂ ਪਰਿਵਾਰ ਦੀ ਇੰਟਰਵਿਊ ਕੀਤੀ ਹੈ।
ਰਾਈਟ ਜੀ, ਪਰਿਵਾਰ ਸਾਨੂੰ ਵੀ ਮਿਲਿਆ ਸੀ ਜੀ। ਇਹਦੇ ਵਿੱਚ ਬੇਸਿਕਲੀ ਉਹਨਾਂ ਦਾ ਇਹੀ ਕਹਿਣਾ ਸੀ ਵੀ ਡਿਪਟੀ ਸਾਹਿਬ ਨਾਲ ਸਾਨੂੰ ਨਹੀਂ ਮਿਲਾਇਆ ਗਿਆ, ਬਟ ਇਹ ਬੰਦਾ ਭਾਵੇਂ ਮਿਲਦਾ ਹੋਵੇ ਰੂਟੀਨ 'ਚ, ਭਾਵੇਂ ਨਾ ਮਿਲਦਾ ਹੋਵੇ, ਬਟ ਡਿਪਟੀ ਸਾਹਿਬ ਦਾ ਇਹਨਾਂ ਕੋਈ ਤਾਲੁਕਾਤ ਨਹੀਂ ਹੈ। ਬੇਸਿਕਲੀ ਜਿਹੜੀ ਇਨਕੁਆਇਰੀ ਚੱਲ ਰਹੀ ਸੀ ਉਹ ਰੇਪ ਦੀ ਚੱਲ ਰਹੀ ਸੀ। ਜੇ ਜਿਸ ਇਨਕੁਆਇਰੀ 'ਚ ਇਹ ਠੱਗੀ ਮਾਰਨਾ ਚਾਹੁੰਦਾ ਸੀ ਤਾਂ ਇਹਨੇ ਮਾਰੀ ਵੀ।
ਕੀ ਨਾਮ ਹੈ?
ਕਰਨਵੀਰ ਵਰਮਾ ਜੀ।
ਕਰਮਵੀਰ, ਕੀ ਮ- ਹੋਇਆ ਸੀ, ਕਿਹਦੇ ਨਾਲ ਹੋਈ ਹੈ, ਕੀ ਗੱਲਬਾਤ ਹੋਈ, ਪੂਰਾ ਮਾਮਲਾ ਕੀ ਹੈ?
ਇਹ ਮੇਰੇ ਭਾਈ ਦਾ ਰੌਲਾ ਜਿਹਾ ਸੀਗਾ ਅਤੇ ਉਹ ਇਹ ਮੁੰਡਾ ਜਿਹੜਾ ਵਿੱਚ ਜਿਹਦੇ ਨਾਮ ਮੈਂ ਤੁਹਾਨੂੰ ਦੱਸਿਆ, ਜਿਹਦੇ ਬਾਰੇ ਤੁਹਾਨੂੰ ਦੱਸਿਆ ਮੈਂ ਅੰਮ੍ਰਿਤਪਾਲ, ਅਤੇ ਇਹਨੇ ਕਿਹਾ ਸੀ ਮੈਂ ਤੁਹਾਡਾ ਸਮਝੌਤਾ ਕਰਾ ਦਿੰਦਾ ਗਾ।
ਹੂੰ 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 ਹੂੰ
ਇਹਦੇ ਸਾਨੂੰ ਬਗੈਰ ਕਿਸੇ ਨੇ ਦੱਸਿਆ ਸੀਗਾ ਵੀ ਇਹ ਪ- ਮੁਲਾਜ਼ਮ ਹੈਗਾ ਅਤੇ ਸਾਨੂੰ ਤਾਂ ਵਰਦੀ 'ਚ ਪਾ ਕੇ ਮਿਲਦਾ, ਵਰਦੀ ਪਾ ਕੇ ਮਿਲਦਾ ਸੀਗਾ ਅਤੇ ਵਰਦੀ ਇਹਦੇ ਕੋਲ ਹੁੰਦੀ ਸੀਗੀ।
ਹੂੰ ਹੂੰ
ਅਤੇ ਸਾਨੂੰ ਕਹਿੰਦਾ ਵੀ ਤੁਹਾਡਾ ਰੌਲਾ ਮੈਂ ਨਿਬੇੜ ਦੂੰਗਾ, ਵੀ ਪੰਜ ਲੱਖ ਰੁਪਈਆ ਇਹਨੇ ਮੰਗਿਆ ਸੀਗਾ ਅਤੇ ਕਰ ਕਰਾ ਕੇ ਅਸੀਂ ਚਾਰ ਅੱਸੀ ਦੀ ਗੱਲ ਸਾਡੀ ਡਨ ਹੋ ਗਈ ਸੀਗੀ ਅਤੇ ਅਸੀਂ ਇਹਨੂੰ ਸਾਰੀ ਅਮਾਊਂਟ ਸੀ, ਕੁਛ ਅਮਾਊਂਟ ਉਹਨੇ ਗੂਗਲ ਪੇ ਕੀਤੀ ਸੀਗੀ ਅਤੇ ਕੁਛ ਮੈਂ ਨਗਦ ਦਿੱਤੀ ਸੀ ਇਹਨੂੰ।
ਹੂੰ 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 ਤੇ ਕੀ ਕਹਿੰਦਾ ਸੀ ਕਿ ਵੀ ਮੇਰੇ ਮ- ਆਪੇ ਮ- ਪਰਚਾ ਨਹੀਂ ਹੋਣ ਦਿੰਦਾ, ਕੀ ਸੀ?
ਇੱਦਾਂ ਹੋਇਆ ਸੀ। ਇਹ ਕਹਿੰਦਾ ਸੀ ਵੀ ਮੈਂ ਪਰਚਾ ਨਹੀਂ ਹੋਣ ਦਿੰਦਾ ਤੁਹਾਡੇ 'ਤੇ, ਵੀ ਇੱਦਾਂ ਕਰਕੇ ਵੀ ਮੇਰੇ ਲਿੰਕ ਬਹੁਤ ਨੇ, ਕਿ ਸਾਨੂੰ ਪੁਲਿਸ ਵਾਲਿਆਂ ਦੀ ਫੋਟੋ ਦਿਖਾਉਂਦਾ ਹੁੰਦਾ ਸੀ ਪੁਲਿਸ ਵਾਲਿਆਂ ਨਾਲ।
ਅੱਛਾ। ਹਾਂ ਹਾਂ
ਕਹਿੰਦਾ ਸੀ ਮੈਂ ਮੁਲਾਜ਼ਮ ਹਾਂ ਅਤੇ ਇੱਦਾਂ ਕਰਕੇ ਇਹਨੇ ਕਾਫੀ ਉਹਨੂੰ ਮਿਸਗਾਈਡ ਕੀਤਾ।
ਓਕੇ, ਤੇ ਕਿੱਦਾਂ ਕਿੰਨੇ ਪੈਸੇ ਤੁਸੀਂ ਕੈਸ਼ ਦਿੱਤੇ ਤੇ ਕਿੰਨੇ ਗੂਗਲ ਪੇ ਰਾਹੀਂ ਦਿੱਤੇ ਸੀ?
ਮੈਂ ਜੀ ਇਹਨੂੰ ਕੈਸ਼ ਦਿੱਤਾ ਢਾਈ ਲੱਖ ਰੁਪਈਆ ਅਤੇ ਗੂਗਲ ਪੇ ਰਾਹੀਂ ਦਿੱਤਾ ਨੇ ਮੈਨੂੰ ਜਿਹੜੇ ਰਹਿ ਗਏ ਬਾਕੀ ਆਪਣਾ ਦੋ ਦੋ ਅੱਸੀ, ਦੋ ਤੀਹ, ਦੋ ਦੋ ਤੀਹ।
ਅੱਛਾ ਜੀ। ਇਹ ਤੁਹਾਨੂੰ ਵੀ ਕਦੇ ਕਿਸੇ ਪੁਲਿਸ ਵਾਲੇ ਕੋਲ ਲੈ ਕੇ ਗਿਆ ਤੁ- ਆਪਦੇ ਨਾਲ?
ਇਹ ਹੀ ਮੈਨੂੰ ਇੱਕ ਵਾਰੀ ਡੀ ਐਸ ਪੀ ਦਫ਼ਤਰ ਲੈ ਕੇ ਗਿਆ ਸੀਗਾ ਆਪਣੇ ਜਿਹੜੇ ਇੱਥੇ ਹੈਗਾ, ਅਤੇ ਮੈਨੂੰ ਅੰਦਰ ਨਹੀਂ ਲੈ ਕੇ ਗਿਆ, ਮੈਨੂੰ ਬਾਹਰ ਬਿਠਾ ਗਿਆ ਸੀ ਇਹ।
ਹੂੰ ਹੂੰ
ਅਤੇ ਉਸ ਟਾਈਮ ਇਹਨੂੰ ਮੈਂ ਢਾਈ ਲੱਖ ਰੁਪਏ ਕੈਸ਼ ਦਿੱਤਾ ਸੀਗਾ ਅਤੇ ਉਦੋਂ ਹੀ ਇਹ ਅੰਦਰ ਗਿਆ ਸੀਗਾ ਅਤੇ ਮੈਨੂੰ ਤਾਂ ਬਾਹਰ ਬਿਠਾ ਗਿਆ ਸੀਗਾ, ਪਰ ਇਹ ਪਰ ਇਹ ਅੰਦਰ ਹੋ ਸਕਦਾ ਡੀ ਡੀ ਐਸ ਪੀ ਸਾਹਿਬ ਨਾਲ ਮਿਲ ਕੇ ਆਇਆ ਹੋਵੇ।
ਅੱਛਾ ਜੀ। ਅੱਛਾ। ਅੱਛਾ। ਇਹ ਕੀ ਪੁਲਿਸ ਵਾਲਾ ਨਹੀਂ ਹੈਗਾ ਇਹ?
ਇਹ ਸਾਨੂੰ ਬਾਅਦ 'ਚੋਂ ਪਤਾ ਲੱਗਿਆ ਵੀ ਇਹ ਪੁਲਿਸ ਵਾਲੇ ਨੇ, ਸਾਨੂੰ ਤਾਂ ਇਹ ਵਰਦੀ ਪਾ ਕੇ ਮਿਲਿਆ ਸੀ।
ਅੱਛਾ, ਤੁਸੀਂ ਇਹਨੂੰ ਮਿਲੇ ਕਿੱਥੇ ਸੀ, ਕਿਸ ਤਰ੍ਹਾਂ, ਕਿਹਨੇ ਮੁਲਾਕਾਤ ਕਰਾਈ ਤੁਹਾਡੀ?
ਇਹ ਮੇਰਾ ਇੱਕ ਮਿੱਤਰ ਸੀਗਾ ਜਸਕਰਨ, ਉਹ ਸਿੰਗਿੰਗ ਦਾ ਕੰਮ ਕਰਦਾ, ਮੈਂ ਉਹਦਾ ਕੰਮ ਵਗੈਰਾ ਦੇਖਦਾ ਸਾਰਾ, ਅਤੇ ਉਹਨੇ ਦੱਸਿਆ ਸੀ ਵੀ ਇੱਕ ਉਹਦਾ ਅੱਗੇ ਲਿੰਕ 'ਚ ਇੱਕ ਮੁਲਾਜ਼ਮ ਬੰਦਾ ਗਾ ਅਤੇ ਵੀ ਇਹ ਸਾਰੇ ਪਰਚੇ ਇਹਦੇ ਇਹ ਸਾਡਾ ਰੌਲਾ ਨਿਬੇੜ ਦੂਗਾ।
ਹਾਂ ਹਾਂ ਹੂੰ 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 ਹੂੰ
ਉਹਦਾ ਵੀ ਕੋਈ ਰੌਲਾ ਨਿਬੇੜਿਆ ਸੀ ਇਹਨੇ ਅਤੇ ਉਸ ਉਸ ਗਾੜੀ ਉੱਥੋਂ ਮਿਲੇ ਸੀ ਅਸੀਂ ਇਹਨੂੰ।
ਅੱਛਾ। ਹੂੰ ਹੂੰ ਅੱਛਾ, ਕਦੇ ਤੁਹਾਨੂੰ ਪੁਲਿਸ ਵਾਲਿਆਂ ਨਾਲ ਵੀ ਇਹਨੇ ਮੁਲਾਕਾਤ ਕਰਾਈ ਸੀ ਤੁਹਾਡੀ ਕਿਸੇ ਪੁਲਿਸ ਵਾਲਿਆਂ ਨਾਲ ਵੀ?
ਮੁਲਾਕਾਤ ਤਾਂ ਨਹੀਂ ਕਰਾਈ, ਪਰ ਇਹਨੇ ਮੈਨੂੰ ਫੋਟੋਆਂ ਜ਼ਰੂਰ ਦਿਖਾਈਆਂ ਸੀਗੀਆਂ ਪੁਲਿਸ ਵਾਲਿਆਂ ਨਾਲ।
ਹਾਂ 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 ਹਾਂ
ਜਿਵੇਂ ਹੁਣ ਤੁਸੀਂ ਆਹ ਦੇਖ ਲਓ ਜੀ, ਇਹਦੀ ਵਰਦੀ 'ਚ ਫੋਟੋਆਂ ਨੇਗੀਆਂ, ਤੁਸੀਂ ਆਹ ਦੇਖ ਸਕਦੇ ਹੋਗੇ, ਅਸਲੇ ਨਾਲ ਫੋਟੋਆਂ ਨੇਗੀਆਂ, ਪੰਜਾਬ ਪੁਲਿਸ ਦੀ ਵਰਦੀ ਹੈ ਜੀ, ਅਸਲੇ ਨਾਲ ਫੋਟੋਆਂ ਨੇਗੀਆਂ।
ਹਾਂ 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 ਹਾਂ
ਅਤੇ ਮੈਨੂੰ ਲੱਗਿਆ ਜੀ ਕਿਤੇ ਮੁਲਾਜ਼ਮ ਹੋਊਗਾ।
ਹੂੰ ਹੂੰ
ਮੈਨੂੰ ਪੁੱਛਿਆ ਵੀ ਸੀ ਤੇਰੀ ਡਿਊਟੀ ਕਿੱਥੇ ਹੁੰਦੀ ਹੈਗੀ, ਨਹੀਂ ਮੈਨੂੰ ਕਹਿੰਦਾ ਅਲੱਗ ਅਲੱਗ ਜਗ੍ਹਾ 'ਤੇ ਡਿਊਟੀ ਹੁੰਦੀ ਹੈ ਮੇਰੀ।
ਹੂੰ ਹੂੰ ਹੂੰ
ਅਤੇ ਕਈ ਵਾਰੀ ਇਹਨੇ ਮੈਨੂੰ ਕ- ਸਾਰੇ ਸਾਰੇ ਪੁਲਿਸ ਵਾਲਿਆਂ ਨਾਲ ਫੋਟੋ ਦਿਖਾਈ ਅਤੇ ਕਹਿੰਦਾ ਕਦੇ ਕਿਸੇ ਨਾਲ ਹੁੰਦੀ ਹੈ, ਕਦੇ ਕਿਸੇ ਨਾਲ ਹੁੰਦੀ ਹੈ ਡਿਊਟੀ।
ਓਕੇ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਦੀ ਮੰਗ ਕਰਦੇ ਜੀ।
ਅੱਛਾ, ਕੀ ਤੁਹਾਡੇ ਭਾਈ ਤੇ ਪਰਚਾ ਹੋ ਗਿਆ ਹੁਣ?
ਮੇਰੇ ਇੱਕ ਮਿੰਟ ਰੁਕ।
ਜਿਹੜੇ ਪਰਚੇ ਨੂੰ ਲੈ ਕੇ ਉਹਨਾਂ ਨੇ ਕਿਹਾ ਸੀ ਵੀ ਮੈਂ ਨਹੀਂ ਹੋਣ ਦਿੰਦਾ, ਤੁਹਾਡਾ ਸਮਝੌਤਾ ਕਰਾ ਦੋ, ਕੀ ਉਹ ਪਰਚਾ ਹੋ ਗਿਆ ਹੁਣ ਜਾਂ ਕੀ ਰੱਦ ਹੋਇਆ ਉਹ? ਵੀ ਇਹਨੇ ਸਮਝੌਤਾ ਕਰਾ ਦਿੱਤਾ ਜਿਹਦੇ ਪੈਸੇ
ਇਹਨੇ ਇਹਨੇ ਤਾਂ ਸਮਝੌਤਾ ਨਹੀਂ ਕਰਾਇਆ ਜੀ, ਇਹ ਤਾਂ ਇਹ ਤਾਂ ਪੈਸੇ ਲੈ ਕੇ ਮੁੱਕਰੇ ਗਿਆ।
ਅੱਛਾ, ਮੁੱਕਰ। ਹੁਣ ਤੁਹਾਡੇ ਨਾਲ ਗੱਲਬਾਤ ਹੋਈ ਹੈ? ਤੁਸੀਂ ਅਹ, ਕਿਹਾ ਵੀ ਸਾਡੇ ਪੈਸੇ ਵਾਪਸ ਦੇ?
ਨਾ ਜੀ, ਅਸੀਂ ਸਾਡੇ ਕੋਲ ਸਾਨੂੰ ਤਾਂ ਇਨਸਾਫ ਚਾਹੀਦਾ ਜੀ, ਸਾਡੇ ਭਾਈ ਨਹੀਂ।
ਫੋਨ ਵੀ ਚੱਕਦਾ ਹੁਣ ਤੁਹਾਡਾ? ਬੰਦ ਕਰ ਰੱਖਿਆ।